ਦੋਸਤੋ, ਸਵਾਗਤ ਹੈ ਤੁਹਾਡਾ ਰਿਵੀਜ਼ਨ ਵੀਡੀਓ ਦੇ ਵਿੱਚ। ਟੌਪਿਕ ਹੈ ਭਾਰਤ ਅਤੇ SAARC, India and SAARC, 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 South Asian Association for Regional Cooperation, ਇਸ ਨੂੰ ਸਾਰਕ ਕਿਹਾ ਜਾਂਦਾ ਹੈ। ਸਾਰਕ ਦੇ ਮੈਂਬਰ ਹੈਗੇ, ਫਾਊਂਡਿੰਗ ਮੈਂਬਰਸ ਹੈਗੇ ਭਾਰਤ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਨੇਪਾਲ, ਭੂਟਾਨ, ਮਾਲਦੀਵ ਤੇ 2005 ਦੇ ਵਿੱਚ ਅਫਗਾਨਿਸਤਾਨ ਨੂੰ ਸ਼ਾਮਿਲ ਕੀਤਾ ਗਿਆ। ਹੁਣ 8 ਦੇਸ਼ ਹੈ ਇਸ ਦੇ ਵਿੱਚ। ਇਸ ਦੀ ਸਥਾਪਨਾ 8 ਦਸੰਬਰ 1985 ਨੂੰ ਹੋਈ ਸੀ ਔਰ ਸਾਰਕ ਦਾ ਮੁੱਖ ਆਬਜੈਕਟਿਵ ਹੈ, ਉਦੇਸ਼ ਹੈ, ਆਬਜੈਕਟਿਵ ਮਤਲਬ ਉਦੇਸ਼ ਹੈ ਕਿ ਦੱਖਣੀ ਏਸ਼ੀਆ ਦੇ ਦੇਸ਼ਾਂ ਦੇ ਲੋਕਾਂ ਦੇ ਕਲਿਆਣ ਲਈ ਕਾਰਜ ਕਰਨਾ, ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣਾ, ਖੇਤਰ ਦੀ ਆਰਥਿਕ ਸਥਿਤੀ ਨੂੰ ਵਧੀਆ ਕਰਨਾ, ਸਮਾਜਿਕ ਪ੍ਰਗਤੀ ਦੇ ਵਿੱਚ ਮਦਦਗਾਰ ਹੋਣਾ, ਸੱਭਿਆਚਾਰਕ ਵਿਕਾਸ ਦੀ ਗਤੀ ਨੂੰ ਤੇਜ਼ ਕਰਨਾ, ਦੱਖਣੀ ਏਸ਼ੀਆ ਦੇ ਦੇਸ਼ਾਂ ਵਿੱਚ ਸਮੂਹਿਕ ਆਤਮ ਵਿਸ਼ਵਾਸ ਨੂੰ ਵਿਕਾਸ ਕਰਨਾ, ਆਪਸੀ ਸਹਿਯੋਗ ਅਤੇ ਸਮਝ, ਇੱਕ ਦੂਜੇ ਦੀ ਸਮੱਸਿਆਵਾਂ ਨੂੰ ਹਮਦਰਦੀ ਨਾਲ ਵੇਖਣਾ, ਆਰਥਿਕ, ਸਮਾਜਿਕ, ਸੱਭਿਆਚਾਰਕ, ਤਕਨੀਕੀ, ਵਿਗਿਆਨਿਕ ਖੇਤਰ ਵਿੱਚ ਸਹਾਇਤਾ ਕਰਨੀ ਇੱਕ ਦੂਸਰੇ ਦੀ ਔਰ ਦੂਜੇ ਵਿਕਾਸਸ਼ੀਲ ਦੇਸ਼ਾਂ ਦੇ ਨਾਲ ਸਹਿਯੋਗ ਨੂੰ ਮਜ਼ਬੂਤ ਕਰਨਾ, ਅੰਤਰਰਾਸ਼ਟਰੀ ਮੰਚਾਂ ਉੱਤੇ ਆਪਸੀ ਸਹਿਯੋਗ ਨੂੰ ਮਜ਼ਬੂਤ ਕਰਨਾ ਅਤੇ ਦੂਜੇ ਖੇਤਰੀ ਅਤੇ ਅੰਤਰਰਾਸ਼ਟਰੀ ਸੰਗਠਨਾਂ ਦੇ ਨਾਲ ਸਹਿਯੋਗ ਕਰਨਾ। ਜੇ ਸਿਧਾਂਤ ਦੀ ਗੱਲ ਕਰਦੇ ਹਾਂ ਆਪਾਂ ਤੇ ਸਾਰਕ ਦੇ ਮੁੱਖ ਸਿਧਾਂਤ ਹੈਗੇ ਕਿ ਸਾਰਕ ਮੈਂਬਰ ਦੇਸ਼ਾਂ ਦੀ ਪ੍ਰਭੂਸੱਤਾ, ਸਮਾਨਤਾ, ਖੇਤਰੀ ਅਖੰਡਤਾ, ਰਾਜਨੀਤਿਕ ਸੁਤੰਤਰਤਾ ਦਾ ਸਨਮਾਨ ਕਰੇਗਾ। ਸਾਰਕ ਕੋਈ ਵੀ ਮੈਂਬਰ ਕਿਸੇ ਦੇਸ਼ ਦੂਸਰੇ ਦੇਸ਼ ਦੇ ਅੰਦਰੂਨੀ ਮਾਮਲੇ 'ਚ ਦਖਲਅੰਦਾਜ਼ੀ ਨਹੀਂ ਕਰੇਗਾ। ਸਾਰਕ ਦੇ ਸਾਰੇ ਫੈਸਲੇ ਸਰਬਸਹਿਮਤੀ ਨਾਲ ਹੋਣਗੇ। ਸਾਰਕ ਸੰਮੇਲਨ ਵਿੱਚ ਸਾਰਕ ਦੇ ਕਿਸੇ ਵੀ ਦੋ ਮੈਂਬਰ ਦੇ ਦੋ ਪੱਖੀ ਮਾਮਲਿਆਂ ਉੱਤੇ ਵਿਚਾਰ ਨਹੀਂ ਕੀਤਾ ਜਾਏਗਾ ਔਰ ਸਾਰਕ ਦੇ ਮੈਂਬਰ ਆਪਸੀ ਸਹਿਯੋਗ ਨੂੰ ਪਹਿਲ ਦੇਣਗੇ। ਜੇ ਸਾਰਕ ਦੇ ਢਾਂਚੇ ਦੀ ਗੱਲ ਕਰਦੇ ਹਾਂ ਤੇ ਸਾਰਕ ਦੇ ਢਾਂਚਾ ਹੈ, ਪਹਿਲੇ ਨੰਬਰ ਤੇ ਆ ਜਾਂਦਾ ਸਾਰਕ ਦਾ ਸਿਖਰ ਸੰਮੇਲਨ, ਠੀਕ ਹੈ, ਪਹਿਲੀ ਪੱਧਰ ਤੇ। ਉਸ ਤੋਂ ਬਾਅਦ ਦੂਜੀ ਪੱਧਰ ਤੇ ਜਿਹੜੇ ਹੈ ਮੰਤਰੀਆਂ ਦੀ ਜਿਹੜੀ ਹੈ ਮੀਟਿੰਗਸ ਹੁੰਦੀ ਹੈ। ਤੀਸਰੀ ਪੱਧਰ ਤੇ ਵਿਦੇਸ਼ ਸਕੱਤਰਾਂ ਦੀ ਮੀਟਿੰਗ ਹੁੰਦੀ ਹੈ। ਚੌਥੇ ਪੱਧਰ ਤੇ ਮਾਹਿਰਾਂ ਦੇ ਅਧਿਕਾਰੀਆਂ ਦੀ ਜਿਹੜੀ ਤਕਨੀਕੀ ਸਮਿਤੀਆਂ ਹੁੰਦੀਆਂ, ਉਹਨਾਂ ਦੀ ਮੀਟਿੰਗ ਹੁੰਦੀ ਹੈ। ਚਾਰ ਪੱਧਰ ਤੇ ਕੰਮ ਕਰਦਾ ਹੈ। ਸਾਰਕ ਦਾ ਇੱਕ ਸਕੱਤਰੇਤ ਵੀ ਹੈ ਜੋ ਕਿ ਜਿਸ ਦੀ ਰਾਜਧਾਨੀ ਨੇਪਾਲ ਕਾਠਮਾਂਡੂ ਵਿੱਚ ਹੈ। ਤੇ ਆਓ ਇਸ ਦੇ ਛੋਟੇ ਪ੍ਰਸ਼ਨ ਉੱਤਰ ਨੂੰ ਕਰਦੇ ਹਾਂ।
ਸਾਰਕ ਹੈ ਇੱਕ ਅੰਤਰਰਾਸ਼ਟਰੀ ਸੰਗਠਨ, ਪਰ ਅੰਤਰਰਾਸ਼ਟਰੀ ਖੇਤਰੀ ਸੰਗਠਨ ਹੈ, ਯਾਦ ਰੱਖਣਾ ਹੈ ਇੰਟਰਨੈਸ਼ਨਲ, ਕਿਉਂਕਿ ਸਾਰੇ 8 9 8 ਦੇਸ਼ ਜਿਹੜੇ ਹੈ ਉਹ ਹੈ, ਪਰ ਇਹ ਖੇਤਰ ਦਾ, ਸਾਊਥ ਏਸ਼ੀਆ ਦਾ ਸੰਗਠਨ ਹੈ, ਇਸ ਲਈ ਇਸ ਨੂੰ ਖੇਤਰੀ ਸੰਗਠਨ ਕਿਹਾ ਜਾਂਦਾ ਹੈ। ਸਾਰਕ ਦਾ ਮੁੱਖ ਦਫ਼ਤਰ ਹੁਣੇ ਦੱਸਿਆ ਸੀ ਮੈਂ ਤੁਹਾਨੂੰ, ਕਾਠਮਾਂਡੂ ਨੇਪਾਲ ਦੇ ਵਿੱਚ ਹੈ। ਸਾਰਕ ਦੇ ਕੁੱਲ ਮੈਂਬਰ ਹਨ 8 ਔਰ ਸਾਰਕ ਦੇ ਹੁਣ ਤੱਕ ਸੰਮੇਲਨ ਹੋ ਚੁੱਕੇ ਨੇ 18। ਸਾਰਕ ਦੇ ਵਰਤਮਾਨ ਸਕੱਤਰ ਜਨਰਲ ਹਨ ਮੁਹੰਮਦ ਗੁਲਾਮ। ਸਾਰਕ ਦੇ ਨਿਰਮਾਣ ਵਿੱਚ ਮੁੱਖ ਭੂਮਿਕਾ ਕਿਸ ਦੀ ਸੀ? ਬੰਗਲਾਦੇਸ਼ ਦੇ ਸਾਬਕਾ ਰਾਸ਼ਟਰਪਤੀ ਜ਼ਿਆਉਰ ਰਹਿਮਾਨ ਦੀ ਸੀ। ਸਾਰਕ ਦੇ ਦੋ ਤਰ੍ਹਾਂ ਦੇ ਮੈਂਬਰ ਕਿਹੜੇ ਹਨ? ਮੁੱਢਲੇ ਮੈਂਬਰ ਤੇ ਨਿਗਰਾਨ ਮੈਂਬਰ। ਮੁੱਢਲੇ ਮੈਂਬਰ 8 ਹਨ ਤੇ ਨਿਗਰਾਨ ਮੈਂਬਰ ਇਸ ਵੇਲੇ 2 ਹਨ। ਸਾਰਕ ਦੇ ਕੁੱਲ ਕਿੰਨੇ ਚਾਰਟਰ ਹਨ? ਤੇ 3 ਚਾਰਟਰ ਹਨ। ਸਾਰਕ ਦਾ ਜਨਮ ਕਦੋਂ ਹੋਇਆ ਸੀ? 8 ਦਸੰਬਰ 1985 ਵਿੱਚ ਹੋਇਆ ਸੀ। 8 ਦਸੰਬਰ 1985 ਨੂੰ ਹੋਇਆ ਸੀ ਇਸ ਦਾ ਜਨਮ। ਸਾਰਕ ਦਾ ਪੂਰਾ ਨਾਮ ਕੀ ਹੈ? ਦੱਖਣੀ ਏਸ਼ੀਆਈ ਖੇਤਰੀ ਸਹਿਯੋਗ ਸੰਘ ਔਰ South Asian Association for Regional Cooperation. Punjabi 'ਚ ਇਹ ਕਵਾਂਗੇ, ਇੰਗਲਿਸ਼ 'ਚ South Asian Association for Regional Cooperation ਕਵਾਂਗੇ। ਅਫਗਾਨਿਸਤਾਨ ਸਾਰਕ ਦਾ ਮੈਂਬਰ ਨਵੰਬਰ 2005 ਵਿੱਚ ਬਣਿਆ, ਠੀਕ ਹੈ। ਸਾਰਕ ਸੰਮੇਲਨ ਵਿੱਚ ਸਾਰੇ ਫੈਸਲੇ ਆਮ ਸਹਿਮਤੀ ਨਾਲ ਨਹੀਂ ਲਏ ਜਾਂਦੇ ਹਨ, ਗਲਤ ਹੈ। ਆਮ ਸਹਿਮਤੀ ਨਾਲ ਸਾਰੇ ਫੈਸਲੇ ਲਏ ਜਾਂਦੇ ਹਨ। ਸਾਰਕ ਦਾ ਪ੍ਰਬੰਧ ਚਲਾਉਣ ਲਈ ਡੈਸ਼ ਦੁਆਰਾ ਇੱਛੁਕ ਵਿੱਤੀ ਯੋਗਦਾਨ ਦਿੱਤਾ ਜਾਂਦਾ ਹੈ। ਡੈਸ਼ ਹੈ ਮੈਂਬਰ ਦੇਸ਼ਾਂ ਦੁਆਰਾ, ਮੈਂਬਰ ਰਾਸ਼ਟਰਾਂ ਦੁਆਰਾ। ਸਾਰਕ ਦੇ ਕੁੱਲ 8 ਮੈਂਬਰ ਹਨ, ਇੱਥੇ 8 ਆ ਜਾਏਗਾ। ਸਾਰਕ ਦੇਸ਼ਾਂ ਵਿੱਚ ਆਪਸੀ ਵਿਸ਼ਵਾਸ ਦੀ ਕਮੀ ਹੈ। ਐਂਡ ਅਗਲਾ ਪ੍ਰਸ਼ਨ ਹੈ, ਸਾਰਕ ਵਿੱਚ ਸ਼ਾਮਿਲ ਮੁੱਢਲੇ ਮੈਂਬਰ ਦੇਸ਼ਾਂ ਦੇ ਨਾਮ ਲਿਖੋ। ਸਾਰਕ ਵਿੱਚ ਸ਼ਾਮਿਲ ਮੁੱਢਲੇ ਮੈਂਬਰ 7 ਹਨ, ਇੱਥੇ 4 ਲਿਖਿਆ ਹੈ, ਗਲਤ ਹੈ। ਮੁੱਢਲੇ ਮੈਂਬਰ ਦੇ ਨਾਮ ਕਿਹੜੇ ਕਿਹੜੇ ਹੈ? ਅੱਛਾ, ਇਹ ਰਹੇ ਭਾਰਤ, ਮਾਲਦੀਵ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਭੂਟਾਨ, ਇਹ ਮੁੱਢਲੇ ਮੈਂਬਰ ਹਨ, ਨੇਪਾਲ ਮਿਲਾ ਕੇ। ਅਫਗਾਨਿਸਤਾਨ ਬਾਅਦ 'ਚ ਸ਼ਾਮਿਲ ਕੀਤਾ ਗਿਆ ਸੀਗਾ 2005 ਵਿੱਚ, ਤੇ ਜਾਂ ਇਸ ਨੂੰ ਵੀ ਮੁੱਢਲੇ ਮੈਂਬਰ 'ਚ ਕਾਊਂਟ ਕਰ ਸਕਦੇ ਹਾਂ। ਤੁਸੀਂ ਸਾਰੇ ਲਿਖ ਸਕਦੇ ਹੋ। ਇਹ ਸਨ ਸਾਰਕ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ ਕੁਐਸਚਨ, ਬੇਸਿਕ ਕੁਐਸਚਨ ਜਿਹੜੇ ਕਿ ਪੁੱਛੇ ਜਾ ਸਕਦੇ ਨੇ। ਚਲੋ ਮਿਲਦੇ ਹਾਂ ਅਗਲੇ ਵੀਡੀਓ 'ਚ। Till then take care, bye bye, thank you.